ਆ ਸਾਰਿਆਂ ਨੂੰ ਸਤ ਸ੍ਰੀ ਅਕਾਲ ਜਿਵੇਂ ਤੁਸੀਂ ਜਾਣਦੇ ਹੋ ਕਿ ਸਵੇਰ ਤੋਂ ਕਾਫੀ ਜ਼ਿਆਦਾ ਹੜਕਮ ਮੱਚੀ ਹੋਈ ਸੀ ਕਿ ਕਈ ਸਾਰੇ ਜਿਹੜੇ ਟਰਾਂਸਪੋਰਟਰਸ ਟੈਂਕਰਸ ਵਗੈਰਾ ਜਿਹੜਾ ਸਟ੍ਰਾਈਕ ਤੇ ਨੇ ਤੇ ਇਸ ਕਰਕੇ ਪੈਟਰੋਲ ਪੰਪਸ ਤੇ ਕਾਫੀ ਲੋਕੀ ਜਿਹੜੇ ਜਮ ਜਮਾ ਹੋ ਰਹੇ ਸੀਗੇ ਤੇ ਕਾਫੀ ਆ ਇਸ਼ੂਸ ਜਿਹੜੇ ਹੈਗੇ ਉਹ ਰੇਜ਼ ਹੋ ਰਹੇ ਸੀ ਤੇ ਆਪਾਂ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਪੁਲਿਸ ਦੇ ਨਾਲ ਮਿਲ ਕੇ ਜਿਹੜਾ ਹੈਗਾ ਇੱਕ ਇਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਸੀ ਟਰਾਂਸਪੋਰਟਰਸ ਦੇ ਨਾਲ ਵੀ ਮੀਟਿੰਗ ਕੀਤੀ ਉਹਦੇ ਬਾਅਦ ਜਿਹੜੇ ਡਰਾਈਵਰਸ ਹੈਗੇ ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ ਉਹਨਾਂ ਦੇ ਨਾਲ ਵੀ ਆਪਾਂ ਮੀਟਿੰਗ ਕੀਤੀ ਤੇ ਉਹਨਾਂ ਨੂੰ ਆਪਾਂ ਕੋਸ਼ਿਸ਼ ਜ਼ਰੂਰ ਕੀਤੀ ਸੀਗੀ ਕਿ ਉਹ ਸਾਡੇ ਨਾਲ ਜਿਹੜੇ ਆ ਕੇ آ, تیار ہو اے سپلائی لائن ری کرن پر ایسٹبلش دے اپنے اشوز سکے تے اس کر کے آپ ایک بخر ایڑا حل اے لبیا کہ جڑے اپنے کول ڈرائیورز نے تے ٹرانسپورٹ دی گاڑیاں جڑا ہے گا جا وہ وہاں لے کے آ, اپنا سپلائی لائن ری ایسٹبلش کریے تے آ, ہن خوشی دی گل یہ ہے کہ ہوں ہوں جڑا پہلا ٹینکر ہے گا آئیو سی ایل دے ڈیپو تو وہ توڑا ہے برن تو بعد تلاوہ ہوفی سارے ڈرائیور ہےچ پی سی ایل آئی یو سی ایل کے ڈیپو ہے انہ دی فیلنگ ہو رہی ہے تے ایک ٹینکر جا چکیا ہے تے باقی ٹینکر جڑے ہے وہ چھتی ہی باقی سارے دے کے لیے پنجاب وچ بھی تے بٹھنڈا وچ بھی گا سپلائی نو انشور کرانگے گے سپلائی جڑی ہے وہ دوبارہ تو اسٹیبلش ہو جائے تے اس کر کے میں بینتی یہی کرانگا پبلک نو کہ کسی طریقے نال کوئی پریشان ہون والی گل نہیں ہے اتنا پینک نہ کرن اتھے جا کے زبردستی پیٹرول پمپس تے تُسی پینک فلنگ کران دی لڑ نہیں ہے یہ سپلائی لائن جڑی ہے وہ آہستہ آہستہ ری اسٹیبلش ہو رہی ہیں ਇਹ ਕਿਸੇ ਨੂੰ ਵੀ ਪਰੇਸ਼ਾਨ ਹੁੰਦੀ ਲੋੜ ਨਹੀਂ ਹੈ ਕਿਸੇ ਵੀ ਤਰੀਕੇ ਨਾਲ ਪੈਟਰੋਲ ਡੀਜ਼ਲ ਏਟੀਆ ਬਾਕੀ ਜਿਸ ਤਰੀਕੇ ਦੇ ਫਿਊਲ ਹੈ ਉਹਦੀ ਕਮੀ ਜਿਹੜੀ ਹੈਗੀ ਉਹ ਪੂਰੀ ਨਹੀਂ ਹੋਣ ਦਿੱਤੀ ਜਾ। ਇਹ ਬਠਿੰਡਾ ਤੋਂ ਜਿੰਨੇ ਵੀ ਆਇਲ ਡੀਪੋਸ ਹੈਗੇ ਆ ਉਥੋਂ ਜਿਹੜੀ ਪੈਟਰੋਲ ਪੈਟਰੋਲ ਦੀ ਡੀਜ਼ਲ ਦੀ ਸਾਰੀ ਸਪਲਾਈ ਜਿਹੜੀ ਉਹ ਰੀਜ਼ਿਊਮ ਕੀਤੀ ਗਈ ਆ ਔਰ ਇਹਦੇ ਲਈ ਸਾਡੇ ਜਿੰਨੇ ਵੀ ਸਾਡੇ ਡਰਾਈਵਰ ਔਰ ਟਰਾਂਸਪੋਰਟਰ ਭਰਾ ਸੀਗੇ ਉਹਨਾਂ ਸਾਰਿਆਂ ਨਾਲ ਅਸੀਂ ਚੰਗੀ ਤਰ੍ਹਾਂ ਗੱਲ ਕਰਕੇ ਜਿਹੜੇ ਨਵੇਂ ਲਾਅਸ ਬਣੇ ਉਹਦੇ ਬਾਰੇ ਉਹਨਾਂ ਨੂੰ ਦੱਸਤਾ ਇਹ ਵੀ ਦੱਸਤਾ ਵੀ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹਨਾਂ ਦੇ ਨਾਲ ਔਰ ਜਿਹੜਾ ਵੀ ਉਹਨਾਂ ਦਾ ਕੋਈ ਇਸ਼ੂ ਹੈਗਾ ਵਾ ਉਹ ਸਰਕਾਰ ਲੈਵਲ ਤੇ ਉਸ ਪਲੈਟਫਾਰਮ ਤੇ ਉਹ ਗੱਲ ਕਰਕੇ ਉਹਨੂੰ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਜਲਦ ਹੱਲ ਕੀਤਾ ਵੀ ਜਾਊਗਾ ਸੋ ਇਹਦੇ ਨਾਲ ਨਾਲ ਜਿੰਨੇ ਵੀ ਟੈਂਕਰਸ ਹੈਗੇ ਆਇਲਸ ਦੇ ਇਹਨਾਂ ਨੂੰ ਅਸੀਂ ਸਪੈਸ਼ਲਿਸਟ ਸਕਾਉਟਸ ਲਾ ਕੇ ਜਲਦ ਤੋਂ ਜਲਦ ਪੰਜਾਬ ਦੇ ਸਾਰੇ ਡੈਸਟੀਨੇਸ਼ਨਸ ਤੇ ਬਠਿੰਡੇ ਤੋਂ ਭੇਜ ਰਹੇ ਆ ਭਾਵੇਂ ਉਹ ਹਿੰਦੁਸਤਾਨ ਪੈਟਰੋਲੀਅਮ ਭਾਰਤ ਪੈਟਰੋਲੀਅਮ ਜਾਂ ਇੰਡੀਅਨ ਆਇਲ ਦਾ ਡੀਨ ਆਇਲ ਦਾ ਹੈਗਾ ਉਹ ਸਾਰਾ ਸਟਾਕ ਜਿਹੜਾ ਉਹ ਪੈਟਰੋਲ ਪੰਪਸ ਦੇ ਉੱਤੇ ਰਾਤ ਰਾਤ ਤੱਕ ਸਾਰਾ ਕੁਝ ਪਹੁੰਚ ਜਾਏਗਾ ਲੋਕਾਂ ਨੂੰ ਇਹੋ ਹੀ ਅਪੀਲ ਹੈਗੀ ਆ ਕਿ ਉਹ ਪੈਨਿਕ ਨਾ ਕਰਨ ਤੇਲ ਦੀ ਕੋਈ ਪ੍ਰੋਬਲਮ ਨਹੀਂ ਉਹ ਰਾਤ ਰਾਤ ਤੱਕ ਸਾਰਾ ਜਿਹੜਾ ਹੈਗਾ ਇਹ ਸਪਲਾਈ ਜਿਹੜੀ ਬਿਲਕੁਲ ਨਾਰਮਲ ਰੀਜ਼ਿਊਮ ਹੋ ਜਾਏਗੀ